ਵੀ ਜਿਵੇਂ ਹਰ ਵਾਰ ਹਰ ਵਾਰੀ ਪ੍ਰਸ਼ਾਸਨ ਕਰਦਾ ਹੈ ਕਿ ਗੱਲ ਦੇ ਉੱਤੇ ਮਿੱਟੀ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਰੋਜ਼ ਦੀਆਂ ਘਟਨਾਵਾਂ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚ, ਕਿਤੇ ਗੋਲੀ ਚੱਲ ਜਾਂਦੀ ਆ, ਕਿਤੇ ਜੇਲ੍ਹਾਂ ਦੇ ਵਿੱਚ ਬੈਠੇ ਬੰਦ ਬੰਦੇ ਫੋਨ ਕਰਕੇ ਧਮਕੀ ਦੇ ਕੇ ਫਿਰੌਤੀਆਂ ਮੰਗ ਰਹੇ ਨੇ। ਆਪਾਂ ਇੱਥੇ ਜੇ ਮੌੜਾਂ ਦੀ ਗੱਲ ਕਰੀਏ ਜਾਂ ਆਪਣੇ ਤਲਵੰਡੀ ਰਾਮਾ ਮੰਡੀ ਦੀ ਗੱਲ ਕਰੀਏ ਜਾਂ ਬਠਿੰਡੇ ਦੀ ਗੱਲ ਕਰੀਏ, ਤਾਂ ਲੱਖਾਂ ਨਹੀਂ ਕਈ ਕਰੋੜਾਂ ਰੁਪਈਆ ਜਿਹੜੇ ਅੰਦਰ ਜੇਲ੍ਹਾਂ 'ਚ ਬੈਠੇ ਬੰਦ ਬੰਦੇ ਆਪਣੇ ਲੋਕਾਂ ਤੋਂ ਵਸੂਲ ਕਰ ਚੁੱਕੇ ਆ। ਉਹਦੇ ਵਿੱਚ ਵੀ ਆਪਾਂ ਦੇਖਦੇ ਆ ਵੀ ਵੱਡਾ ਹੱਥ ਪ੍ਰਸ਼ਾਸਨ ਦਾ ਹੁੰਦਾ ਹੈ। ਆਪ ਹੀ ਇਹ ਫੋਨ ਕਰਾ ਦਿੰਦੇ ਆ ਵੀ ਫਲਾਨੇ ਬੰਦੇ ਕੋਲੇ ਪੈਸੇ ਆ, ਫੋਨ ਕਰ ਦਿਓ। ਜਦੋਂ ਬੰਦਾ ਇਨਸਾਫ ਲਈ ਪ੍ਰਸ਼ਾਸਨ ਕੋਲ ਜਾਂਦਾ, ਮੂਹਰੋਂ ਇੱਕੋ ਗੱਲ ਕਹਿ ਦਿੰਦੇ ਆ, ਉਹ ਯਾਰ ਮਾੜੇ ਬੰਦੇ ਆ, ਕ੍ਰਿਮੀਨਲ ਬੰਦੇ ਆ, ਕੀ ਕਰੋਗੇ ਤੁਸੀਂ, ਲੈ ਦੇ ਕੇ ਜੇ ਵੀਹ ਲੱਖ ਰੁਪਈਆ ਮਾਰਾ ਦਸ ਲੱਖ ਰੁਪਈਆ ਦੇ ਕੇ ਨਿਬੇੜ ਲਓ। ਆਪ ਹੀ ਸੌਦਾ ਕਰਾ ਦਿੰਦੇ ਆ। ਬਹੁਤ ਤਰ੍ਹਾਂ ਦੀਆਂ ਘਟਨਾਵਾਂ ਲਗਾਤਾਰ ਇਹ ਵੱਧ ਰਹੀਆਂ ਨੇ। ਰੋਜ਼ ਕਤਲ ਹੋ ਰਹੇ ਆ, ਕਿਤੇ ਦੁਕਾਨਦਾਰ ਮਾਰਤਾ, ਕੋਈ ਆੜ੍ਹਤੀਆ ਮਾਰਤਾ, ਕੋਈ ਰਾਹ ਜਾਂਦਾ ਲੁੱਟ ਲਿਆ। ਰੋਜ਼ ਕੰਨਾਂ ਦੀਆਂ ਵਾਲੀਆਂ ਪੱਟੀਆਂ ਜਾ ਰਹੀਆਂ ਨੇ। ਆ ਨਸ਼ੇ ਦੀ ਆਪਾਂ ਗੱਲ ਦੇਖ ਲਓ, ਆ ਡਰਾਮਾ ਸ਼ੁਰੂ ਕਰਤਾ, ਉਹਦਾ ਘਰ ਢਾਤਾ, ਉਹਦਾ ਘਰ ਢਾਤਾ। ਕੀ ਘਰ ਢਾਉਣ ਦੇ ਨਾਲ ਨਸ਼ਾ ਰੁਕ ਜੂ? ਆ ਤੁਸੀਂ ਦੇਖ ਲਓ, ਇੱਥੇ ਗੱਲ ਮੇਰੀ ਲਿਖ ਲਿਓ ਬਾਈ, ਆ ਦਸ ਪੰਦਰਾਂ ਵੀਹ ਦਿਨ ਡਰਾਮਾ ਚੱਲੂਗਾ, ਨਸ਼ਾ ਉਵੇਂ ਹੀ ਰਹਿਣਾ, ਉਦੋਂ ਫੇਰ ਵੱਧ ਜਾਣਾ। ਅਸਲ ਦੇ ਵਿੱਚ ਮਨਸਾ ਨਹੀਂ ਹੈਗੀ, ਨੀਤ ਨਹੀਂ ਸਾਫ਼ ਹੈਗੀ, ਅੰਦਰੋਂ ਇੱਛਾ ਸ਼ਕਤੀ ਹੋਵੇ ਹੋਣ ਨੂੰ ਕੀ ਨਹੀਂ ਹੁੰਦਾ। ਸਾਰਾ ਪ੍ਰਸ਼ਾਸਨ ਨੂੰ ਪਤਾ ਹੁੰਦਾ, ਪੁਲਿਸ ਨੂੰ ਪਤਾ ਹੁੰਦਾ ਵੀ ਕਿਹੜਾ ਬੰਦਾ ਕਿੱਥੋਂ ਲਿਆਉਂਦਾ, ਕਿੱਥੇ ਵੇਚਦਾ। ਮੈਂ ਪਹਿਲਾਂ ਵੀ ਜ਼ਿਕਰ ਕੀਤਾ, ਫੂਲ ਡੀਐਸਪੀ ਲੱਗਿਆ ਹੁੰਦਾ ਸੀਗਾ, ਮੇਰੇ ਪਿੰਡ ਮੁੰਡਾ ਮਰ ਗਿਆ ਇੱਕ, ਉਸ ਘਟਨਾ ਦੇ ਸੰਬੰਧ 'ਚ ਅਸੀਂ ਮਿਲੇ ਤੇ ਮੈਂ ਦਸ ਬੰਦਿਆਂ ਦੀ ਲਿਸਟ ਦਿੱਤੀ ਡੀਐਸਪੀ ਨੂੰ। ਮੈਂ ਕਿਹਾ ਦਸ ਬੰਦੇ ਮੋਟੇ ਤੌਰ ਤੇ ਚਿੱਟਾ ਵੇਚਦੇ ਆ। ਤੜਕੇ ਉਸੇ ਡੀਐਸਪੀ ਨੇ ਫੂਲ ਦਫ਼ਤਰ ਦੇ ਵਿੱਚ ਬੁਲਾ ਕੇ ਉਹਨਾਂ ਦਾ ਬੰਦਿਆਂ ਨੂੰ, ਚਾਰਾਂ ਪੰਜਾਂ ਨੂੰ, ਨਾਲੇ ਚਾਹ ਪਿਆਈ, ਨਾਲੇ ਉਹ ਚਿੱਠੀ ਉਹ ਪਰਚੀ ਮੂਹਰੇ ਕਰਤੀ ਵੀ ਆਹ ਤੁਹਾਡਾ ਲੱਖਾ ਪਿੰਡ ਵਾਲਾ ਤੁਹਾਡੇ ਨਾਂ ਦੇ ਕੇ ਗਿਆ। ਮੈਂ ਨਾਂ ਦੱਸਦਾ, ਉਹ ਡੀਐਸਪੀ ਇਸ ਵੇਲੇ ਕਿੱਥੇ ਲੱਗਾ ਮੈਂ ਵੀ ਦੱਸਦਾ। ਕਰਨਗੇ ਕਾਰਵਾਈ? ਕੁਛ ਨਹੀਂ ਹੋਣੀ ਬਈ। ਪਰ ਸਾਡੇ 'ਚ ਕਮੀ ਕੀ ਹੈ, ਸਾਡੇ 'ਚ ਘਾਟਾ ਕੀ ਹੈ? ਚੱਲ ਧੰਨਵਾਦ ਆ ਕਿ ਐਡੀ ਵੱਡੀ ਘਟਨਾ ਹੋਈ ਹੈ ਤੇ ਆਪਾਂ ਇਕੱਠੇ ਹੋਏ ਆ ਸਾਰੇ। ਜੇ ਐਂ ਇਕੱਠੇ ਰਹੋਗੇ, ਭਾਈਚਾਰਾ ਬਣਿਆ ਰਹੂਗਾ, ਤਾਂ ਕੋਈ ਮਸਲੇ ਦਾ ਹੱਲ ਹੋ ਜਾਊਗਾ। ਤਾਂ ਨਹੀਂ ਭੁੱਲ ਜਾਓ, ਘਟਨਾਵਾਂ ਤਾਂ ਹੋਰ ਵਧਣਗੀਆਂ ਹਲੇ, ਮਾਹੌਲ ਤਾਂ ਹੋਰ ਖਰਾਬ ਹੋਣਾ ਹੈ। ਇਹ ਦੇਖੀ ਜੇ ਹਾਲਾਤ, ਸਰਕਾਰਾਂ ਜਿੰਨੀਆਂ ਮਰਜ਼ੀ ਬਦਲੋ, ਜਿਹਦੀ ਮਰਜ਼ੀ ਸਰਕਾਰ ਲਿਆਓ। ਇਹ ਵੀ ਤੁਸੀਂ ਅੱਜ ਕੱਲ੍ਹ ਲਿਖ ਲਿਓ, ਸਰਕਾਰਾਂ ਦੀ ਪਹਿਲਾਂ ਵੀ ਦੇਖੀਆਂ ਨੇ, ਬਾਦਲਾਂ ਦੀ ਰਹੀ ਸਰਕਾਰ, ਚਾਹੇ ਕਾਂਗਰਸ ਰਹੀ, ਚਾਹੇ ਹੁਣ ਆਮ ਆਦਮੀ ਸਰਕਾਰ ਹੈ, ਸਰਕਾਰ ਚਾਹੇ ਕੱਲ੍ਹ ਨੂੰ ਕੋਈ ਹੋਰ ਲਿਆਓ, ਹਾਲਾਤ ਇਹੀ ਰਹਿਣੇ ਆ।